ਸਤਿ ਸ਼੍ਰੀ ਅਕਾਲ, ਚੜ੍ਹਦੀ ਕਲਾ ਟਾਈਮ ਟੀਵੀ ਨਿਊਜ਼ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਰਾਜਵਿੰਦਰ ਕੌਰ ਸਵਾਗਤ ਕਰਦੀ ਹਾਂ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰ ਲੈਂਦੇ ਹਾਂ ਸੁਰਖੀਆਂ ਦੇ ਵੱਲ। ਦੇਸ਼ ਭਰ 'ਚ ਡਾਕਟਰਾਂ ਦੀ ਹੜਤਾਲ, ਪਟਿਆਲਾ 'ਚ ਸੰਸਦ ਮੈਂਬਰ ਡਾਕਟਰ ਗਾਂਧੀ ਵੀ ਰੋਸ ਪ੍ਰਦਰਸ਼ਨ 'ਚ ਹੋਏ ਸ਼ਾਮਿਲ। ਮੈਡਲਿਸਟ ਵਿਨੇਸ਼ ਫੋਗਾਟ ਦਾ ਗ੍ਰੈਂਡ welcome, Delhi airport ਤੇ ਹੋਇਆ ਸ਼ਾਨਦਾਰ ਸਵਾਗਤ। ਏਅਰਪੋਰਟ ਤੇ ਵਿਨੇਸ਼ ਫੋਗਾਟ ਹੋਈ ਭਾਵੁਕ। ਕਲਕੱਤਾ ਪੁਲਿਸ ਦੀ ਦਰਿੰਦਗੀ, ਧਰਨੇ ਤੇ ਬੈਠੇ ਡਾਕਟਰ ਨੂੰ ਹਿਰਾਸਤ 'ਚ ਲਿਆ। ਡਾਕਟਰਾਂ ਦੇ ਨਾਲ ਧਰਨੇ 'ਚ ਬੈਠੀ ਸੀ ਪੀੜਤਾ। ਅਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਪੈਰਿਸ ਓਲੰਪਿਕਸ ਵਿੱਚ ਦੇਸ਼ ਦੀ ਨੁਮਾਇੰਦਗੀ ਕਰਕੇ ਪਹੁੰਚੀ ਧਾਕੜ ਪਹਿਲਵਾਨ ਦਾ ਦਿੱਲੀ ਏਅਰਪੋਰਟ ਤੇ ਸ਼ਾਨਦਾਰ ਸਵਾਗਤ ਕੀਤਾ ਗਿਆ। ਢੋਲ ਢਮੱਕਿਆਂ ਦੇ ਨਾਲ ਵਿਨੇਸ਼ ਫੋਗਾਟ ਦਾ ਸਵਾਗਤ ਹੋਇਆ। ਕਾਂਗਰਸੀ ਸਾਂਸਦ ਦੀਪੇਂਦਰ ਹੁੱਡਾ ਵੀ ਫੋਗਾਟ ਨੂੰ ਰਿਸੀਵ ਕਰਨ ਲਈ ਪਹੁੰਚੇ, ਜਿਸ ਨੂੰ ਦੇਖ ਕੇ ਦਿੱਲੀ ਏਅਰਪੋਰਟ ਪਹੁੰਚੀ ਵਿਨੇਸ਼ ਫੋਗਾਟ ਭਾਵੁਕ ਹੋ ਗਈ। ਵਿਨੇਸ਼ ਫੋਗਾਟ ਦਾ ਮੈਡਲਿਸਟ ਵਾਂਗ ਸ਼ਾਨਦਾਰ ਸਵਾਗਤ ਹੋਇਆ। ਸਾਕਸ਼ੀ ਮਲਿਕ ਤੇ ਬਜਰੰਗ ਪੁਨੀਆ ਦੇ ਗਲ ਲੱਗ ਕੇ ਵਿਨੇਸ਼ ਫੋਗਾਟ ਭਾਵੁਕ ਹੋ ਗਏ। ਦੱਸ ਦਈਏ ਕਿ ਵਿਨੇਸ਼ ਫੋਗਾਟ ਦੇ ਸਵਾਗਤ ਦੀ ਦਿੱਲੀ ਤੋਂ ਲੈ ਕੇ ਹਰਿਆਣਾ ਤੱਕ ਧੂਮ ਹੈ, ਮਿਠਾਈਆਂ ਬਣਾਈਆਂ ਜਾ ਰਹੀਆਂ ਨੇ। ਫੋਗਾਟ ਦੇ ਪਰਿਵਾਰ ਵਿੱਚ ਜਸ਼ਨ ਦਾ ਮਾਹੌਲ ਹੈ। ਇਸ ਤੋਂ ਇਲਾਵਾ ਵਿਨੇਸ਼ ਦੇ ਪਰਿਵਾਰਕ ਮੈਂਬਰ ਵੀ ਇੱਥੇ ਮੌਜੂਦ ਸਨ, ਜਿਸ ਵਿੱਚ ਉਸਦੇ ਭਰਾ ਹਰਿੰਦਰ ਪੁਨੀਆ ਨੇ ਕਿਹਾ ਕਿ ਜੋ ਲੋਕ ਕੁਸ਼ਤੀ ਤੇ ਖੇਡਾਂ ਦੇ ਸ਼ੌਕੀਨ ਨੇ, ਉਹ ਅੱਜ ਵਿਨੇਸ਼ ਦਾ ਏਅਰਪੋਰਟ ਤੇ ਸਵਾਗਤ ਕਰਨ ਲਈ ਪਹੁੰਚੇ ਨੇ। ਇਸ ਤੋਂ ਇਲਾਵਾ ਵਿਨੇਸ਼ ਦੇ ਸਵਾਗਤ ਲਈ ਘਰ ਘਰ ਵੀ ਤਿਆਰੀਆਂ ਚੱਲ ਰਹੀਆਂ ਨੇ। ਉਹ ਭਾਵੇਂ ਓਲੰਪਿਕ ਤਗਮਾ ਨਹੀਂ ਜਿੱਤ ਸਕੀ, ਪਰ ਅਸੀਂ ਹੋਰ ਮਿਹਨਤ ਕਰਾਂਗੇ ਤਾਂ ਜੋ ਓਲੰਪਿਕ ਸੋਨ ਤਮਗਾ ਜਿੱਤ ਸਕੇ। ਵਿਨੇਸ਼ ਜਦੋਂ ਏਅਰਪੋਰਟ ਤੋਂ ਬਾਹਰ ਆਈ ਤਾਂ ਪ੍ਰਸ਼ੰਸਕਾਂ ਦਾ ਅਜਿਹਾ ਸਵਾਗਤ ਦੇਖ ਕੇ ਉਹ ਆਪਣੇ ਹੰਝੂ ਨਹੀਂ ਰੋਕ ਸਕੀ। ਦੇਸ਼ ਭਰ ਵਿੱਚ ਡਾਕਟਰਾਂ ਵੱਲੋਂ ਕਲਕੱਤਾ ਵਿੱਚ ਡਾਕਟਰ ਨਾਲ ਜਬਰ ਜਨਾਹ ਤੇ ਕਤਲ ਦੀ ਘਟਨਾ ਤੋਂ ਬਾਅਦ ਰੋਸ ਮੁਜ਼ਾਹਰੇ ਕੀਤੇ ਜਾ ਰਹੇ ਨੇ। ਇਸ ਦੇ ਚੱਲਦਿਆਂ ਪਟਿਆਲਾ ਵਿਖੇ ਇੰਡੀਅਨ ਮੈਡੀਕਲ ਐਸੋਸੀਏਸ਼ਨ ਦੇ ਮੈਂਬਰਾਂ ਨੇ ਰਿੰਕ ਹਾਲ ਬਾਰਾਂਦਰੀ ਬਾਗ ਦੇ ਸਾਹਮਣੇ ਰੋਸ ਪ੍ਰਦਰਸ਼ਨ ਕੀਤਾ। ਇਸ ਦੌਰਾਨ ਪਟਿਆਲਾ ਤੋਂ ਸੰਸਦ ਮੈਂਬਰ ਡਾਕਟਰ ਧਰਮਵੀਰ ਗਾਂਧੀ ਵੀ ਇਸ ਰੋਸ ਪ੍ਰਦਰਸ਼ਨ ਦਾ ਹਿੱਸਾ ਬਣੇ। ਡਾਕਟਰ ਗਾਂਧੀ ਨੇ ਕਿਹਾ ਕਿ ਕਲਕੱਤਾ ਕਾਂਡ ਨੇ ਪੂਰੇ ਦੇਸ਼ ਨੂੰ ਹਿਲਾ ਕੇ ਰੱਖ ਦਿੱਤਾ ਤੇ ਡਾਕਟਰ ਤੇ ਭਾਰਤ ਦੇ ਨਾਗਰਿਕ ਹੋਣ ਦੇ ਨਾਤੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਲਈ ਇੱਕ ਸੁਰੱਖਿਅਤ ਮਾਹੌਲ ਚਾਹੁੰਦੇ ਹਾਂ ਤਾਂ ਜੋ ਉਹ ਸਾਡੇ ਦੇਸ਼ ਨੂੰ ਅੱਗੇ ਲਿਜਾ ਸਕਣ। ਨਾਲ ਹੀ ਉਹਨਾਂ ਮੁਲਜ਼ਮਾਂ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ।
ਜੋ ਬੰਗਾਲ ਵਿੱਚ ਜੋ ਇੱਕ ਔਰਤ ਡਾਕਟਰ, ਟ੍ਰੇਨਿੰਗ ਡਾਕਟਰ ਨਾਲ ਜੋ ਦੁਰਵਿਵਹਾਰ, ਜੋ ਦਰਿੰਦਗੀ ਕੀਤੀ ਗਈ ਹੈਗੀ, ਉਸ ਦੇ ਖਿਲਾਫ ਡਾਕਟਰਾਂ ਦਾ ਗੁੱਸਾ ਹੈਗਾ। ਇਕੱਲਾ ਬੰਗਾਲ ਹੀ ਨਹੀਂ ਹੈਗਾ, ਸਾਰੇ ਹਿੰਦੁਸਤਾਨ 'ਚ ਕਦੀ ਇਹ ਹਾਥਰਸ ਹੁੰਦਾ, ਕਦੀ ਇਹ ਮੁਜ਼ੱਫਰਨਗਰ ਹੁੰਦਾ, ਕਦੀ ਇਹ ਕੱਲ੍ਹ ਉੱਤਰਾਖੰਡ ਸੀਗਾ, ਉਸ ਤੋਂ ਪਹਿਲਾਂ ਕਦੀ ਬਿਲਕਿਸ ਬਾਨੋ ਗੁਜਰਾਤ ਹੁੰਦਾ ਹੈਗਾ, ਕਦੀ ਕਦੀ ਉਹ ਮਤਲਬ ਕਿਸੇ ਨਾ ਕਿਸੇ ਰਾਜ ਦੇ ਵਿੱਚ ਇਹ ਔਰਤਾਂ ਉੱਤੇ ਅੱਤਿਆਚਾਰ ਹੁੰਦਾ, ਦਰਿੰਦਗੀ ਦਾ ਸ਼ਿਕਾਰ ਹੁੰਦੀਆਂ ਨੇ ਔਰਤਾਂ। ਔਰ ਇਹ ਭਾਰਤੀ ਸਮਾਜ ਦੀ ਤੇ ਭਾਰਤੀ ਸਿਆਸਤ ਦੀ ਜੋ ਇੱਕ ਪਿਤਰੀ ਸੱਤਾਤਮਕ, ਜੋ ਇੱਕ ਪੈਟਰੀਆਰਕਲ ਮਾਈਂਡਸੈਟ ਹੈਗਾ ਔਰ ਜੋ ਇੱਕ ਮੱਧਯੁਗੀ ਜੋ ਇੱਕ ਮਾਨਸਿਕਤਾ ਹੈਗੀ ਹੈ, ਉਹਦਾ ਨਤੀਜਾ ਹੈਗਾ ਔਰ ਇਸ ਦੇ ਖਿਲਾਫ ਲੜਨਾ ਪੈਣਾ ਹੈਗਾ। ਅੱਜ ਸਾਡੀ ਡਾਕਟਰ ਭੈਣ ਇਸ ਗੱਲ ਦਾ ਸ਼ਿਕਾਰ ਹੋਈ ਹੈ, ਕੱਲ੍ਹ ਨੂੰ ਕੋਈ ਹੋਰ ਸਧਾਰਨ ਔਰਤ ਸ਼ਿਕਾਰ ਹੁੰਦੀ ਹੈ ਤੇ ਕਦੇ ਨਿਮਨ ਜਾਤੀ ਦੀਆਂ ਜਿਹੜੀਆਂ ਦਲਿਤ ਔਰਤਾਂ ਨੇ, ਉਹ ਤਾਂ ਹਰ ਰੋਜ਼ ਕਿਸੇ ਨਾ ਕਿਸੇ ਦੇਸ਼ ਦੇ ਕੋਨੇ ਵਿੱਚ ਇਸ ਪਿਤਰੀ ਸੱਤਾਤਮਕ ਸਮਾਜ ਦੀਆਂ ਜੋ ਮਨੁੱਖ ਦੀ ਜੋ ਮਨੁੱਖੀ ਮਨਾਂ ਅੰਦਰ ਜੋ ਇਹ ਮੱਧਯੁਗੀ ਮਾਨਸਿਕਤਾ ਹੈਗੀ ਹੈ, ਉਹਦਾ ਕਿਤੇ ਨਾ ਕਿਤੇ ਸ਼ਿਕਾਰ ਹੁੰਦੀਆਂ। ਤੇ ਅਸੀਂ ਡਾਕਟਰ ਅੱਜ ਸਮੁੱਚੇ ਔਰਤ ਜਾਤੀ ਦੇ ਹੁੰਦੇ ਜੋ ਇੱਕ ਦਰਿੰਦਗੀ ਹੈਗੀ ਹੈ ਉਹਦੇ ਖਿਲਾਫ ਤੇ ਖਾਸ ਤੌਰ ਤੇ ਆਪਣੀ ਜੋ ਇੱਕ ਡਾਕਟਰ ਸਾਥਣ ਹੈਗੀ ਹੈ ਉਹਦੇ ਖਿਲਾਫ ਜੋ ਦਰਿੰਦਗੀ ਹੋਈ ਹੈ ਵੈਸਟ ਬੰਗਾਲ 'ਚ, ਉਹਦੇ ਖਿਲਾਫ ਇਕੱਠੇ ਹੋਏ ਹੈਗੇ ਆ। ਨਾਲ ਦੀ ਨਾਲ ਅਸੀਂ ਸਮੁੱਚੀ ਔਰਤ ਜਾਤ ਉੱਤੇ ਦੁਨੀਆ ਭਰ 'ਚ ਹੁੰਦੇ ਜ਼ੁਲਮ ਔਰ ਹਿੰਦੁਸਤਾਨ ਦੇ ਵੱਖ-ਵੱਖ ਰਾਜਾਂ 'ਚ ਰੋਜ਼ ਹੁੰਦੇ ਜ਼ੁਲਮਾਂ ਦੇ ਖਿਲਾਫ ਤੰਗ ਆ ਕੇ ਸੜਕਾਂ ਤੇ ਆਏ ਹੈਗੇ, ਜਿਸ ਕਰਕੇ ਸਾਡਾ ਪ੍ਰੋਟੈਸਟ ਦਰਜ ਹੋਣਾ ਚਾਹੀਦਾ ਤੇ ਸਮਾਜ ਨੂੰ ਅਸੀਂ ਸੁਣਾਉਣੀ ਕਰਦੇ ਹਾਂ ਕਿ ਜਿਹੜੀ ਇਹ ਮਾਨਸਿਕਤਾ ਹੈਗੀ ਹੈ ਉਹ ਤੋਂ ਜਿੰਨੀ ਜਲਦੀ ਖਹਿੜਾ ਛੁਡਾ ਲੇ ਉਹ ਚੰਗੀ ਗੱਲ ਹੈਗੀ ਹੈ। ਜਿਹੜੀ ਪਿਤਰੀ ਸੱਤਾ ਦਾ ਜੋ ਮਨੁੱਖ ਦੀ ਜੋ ਰਵੱਈਆ ਹੈਗਾ ਹਿੰਦੁਸਤਾਨ ਅੰਦਰ, ਉਹਦਾ ਖਾਤਮਾ ਹੋਣਾ ਚਾਹੀਦਾ ਔਰ ਇਹ ਸ਼ੁਰੂਆਤ ਘਰਾਂ 'ਚ ਹੋਣੀ ਚਾਹੀਦੀ ਹੈ। ਔਰਤਾਂ ਦੀ ਬਰਾਬਰੀ, ਲੜਕੀਆਂ ਦੀ ਬਰਾਬਰੀ, ਔਰਤਾਂ ਨੂੰ ਬਰਾਬਰ ਦੇ ਹੱਕ ਇਹ ਮਿਲਣੇ ਚਾਹੀਦੇ ਹੈਗੇ ਤਾਂ ਜੋ ਮਰਦਾਂ ਦੇ ਬਰਾਬਰ ਮੋਢੇ ਨਾਲ ਮੋਢਾ ਜੋੜ ਕੇ ਇਸ ਮੁਲਕ ਦੇ ਵਿਕਾਸ ਵਿੱਚ ਆਪਣਾ ਯੋਗਦਾਨ ਪਾ।
ਉਧਰ ਸਰਹੰਦ ਜੋਤੀ ਸਰੂਪ ਮੋੜ ਤੋਂ ਲੈ ਕੇ ਡੀਸੀ ਦਫ਼ਤਰ ਤੱਕ ਡਾਕਟਰਾਂ ਵੱਲੋਂ ਇੱਕ ਰੋਸ ਮਾਰਚ ਕੱਢਿਆ ਗਿਆ, ਜਿਸ ਤੋਂ ਬਾਅਦ ਇੱਕ ਮੰਗ ਪੱਤਰ ਸੌਂਪਿਆ ਗਿਆ। ਇਸ ਮੌਕੇ ਇੰਡੀਅਨ ਮੈਡੀਕਲ ਐਸੋਸੀਏਸ਼ਨ ਦੇ ਜ਼ਿਲ੍ਹਾ ਪ੍ਰਧਾਨ ਡਾਕਟਰ ਰਵਦੀਪ ਸਿੰਘ ਸੰਧੂ ਨੇ ਕਿਹਾ ਕਿ ਅੱਜ ਡਾਕਟਰ ਸੁਰੱਖਿਅਤ ਨਹੀਂ ਹੈ, ਜੋ ਪਿਛਲੇ ਦਿਨੀ ਕਲਕੱਤਾ 'ਚ ਮੈਡੀਕਲ ਕਾਲਜ ਇੱਕ ਮਹਿਲਾ ਡਾਕਟਰ ਨਾਲ ਘਿਨਾਉਣੀ ਹਰਕਤ ਕੀਤੀ ਗਈ ਹੈ। ਪਹਿਲਾਂ ਡਾਕਟਰ ਦਾ ਰੇਪ ਕੀਤਾ ਗਿਆ ਤੇ ਉਸ ਤੋਂ ਬਾਅਦ ਡਾਕਟਰ ਦੀ ਹੱਤਿਆ ਹੋਈ ਹੈ, ਬਹੁਤ ਹੀ ਸ਼ਰਮਸਾਰ ਹੈ। ਉਹਨੇ ਕਿਹਾ ਕਿ ਉਸ ਦੇ ਹਥਿਆਰੇ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਤੇ ਜਲਦ ਤੋਂ ਜਲਦ ਇਸ ਮਾਮਲੇ ਵਿੱਚ ਸੁਣਵਾਈ ਕੀਤੀ ਜਾਵੇ।
ਅਸੀਂ ਇਹ ਰੋਸ ਮਾਰਚ ਕਲਕੱਤਾ ਵਿੱਚ ਸਾਡੀ ਭੈਣ ਜਿਹਦੇ ਨਾਲ ਕਿ ਉੱਥੇ ਰੇਪ ਕੀਤਾ ਗਿਆ, ਉਹ ਤੋਂ ਬਾਅਦ ਉਹਦੀ ਹੱਤਿਆ ਕੀਤੀ ਗਈ ਤੇ ਉਹ ਲੋਕ ਇੱਥੇ ਹੀ ਨਹੀਂ ਰੁਕੇ। ਉਸ ਤੋਂ ਬਾਅਦ ਦੋ ਤਿੰਨ ਹਜ਼ਾਰ ਬੰਦਿਆਂ ਦੀ ਮੌਬ ਇਕੱਠੇ ਹੋ ਕੇ ਜਿੰਨੇ ਵੀ ਉੱਥੇ ਐਵੀਡੈਂਸ ਸੀਗੇ ਉਹ ਸਾਰੇ ਦੇ ਸਾਰੇ ਉਹਨਾਂ ਨੇ ਖਤਮ ਕਰਨ ਦੀ ਕੋਸ਼ਿਸ਼ ਕੀਤੀ ਗਈ। ਹਸਪਤਾਲ ਦੇ ਵਿੱਚ ਤੋੜ ਭੰਨ ਕੀਤੀ ਗਈ, ਕੋਈ ਉੱਥੇ ਸੁਣਵਾਈ ਨਹੀਂ ਹੋ ਰਹੀ। ਸਟੇਟ ਪਤਾ ਨਹੀਂ ਕਿਹੜੇ ਕਾਤਲਾਂ ਨੂੰ ਬਚਾਉਣ ਦੇ ਵਿੱਚ ਲੱਗੀ ਹੋਈ ਆ ਕਿ ਉਹਨੂੰ ਇੱਕ ਇਹ ਮਾਸੂਮ ਜਿਹੀ ਕੁੜੀ ਦੀ ਚੀਕਾਂ ਨਹੀਂ ਸੁਣਦੀਆਂ, ਮਾਂ-ਬਾਪ ਉਹਨੂੰ ਰੋਂਦੇ ਹੋਏ ਨਹੀਂ ਦਿਸਦੇ ਹੈਗੇ। ਇੰਨੇ ਸਾਰੇ ਜੂਨੀਅਰ ਡਾਕਟਰਸ, ਸੀਨੀਅਰਸ ਡਾਕਟਰਸ ਸੜਕਾਂ ਤੇ ਉਤਰੇ ਹੋਏ ਨੇ, ਹੈਲਥ ਕੇਅਰ ਵਰਕਰ ਸੜਕਾਂ ਤੇ ਉਤਰੇ ਹੋਏ ਨੇ, ਉਹਨੂੰ ਉਹ ਨਹੀਂ ਦਿਸਦਾ ਹੈਗਾ। ਇਹ ਪਤਾ ਨਹੀਂ ਕਿੱਦਾਂ ਦੀ ਡੈਮੋਕ੍ਰੇਸੀ ਚੱਲਦੀ ਪਈ ਆ ਕਿ ਸਾਨੂੰ ਆਪਣੀ ਭੈਣ ਵਾਸਤੇ, ਆਪਣੀ ਧੀ ਵਾਸਤੇ ਇਨਸਾਫ ਮੰਗਣ ਵਾਸਤੇ ਸੜਕਾਂ ਤੇ ਉਤਰਨਾ ਪੈ ਰਿਹਾ ਹੈ। ਅੱਜ ਅਸੀਂ ਆਪਣੇ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚ ਸਾਰੀਆਂ ਐਸੋਸੀਏਸ਼ਨਸ, ਜਿਨ੍ਹਾਂ ਵਿੱਚ Indian Medical Association Fatehgarh Sahib, P C M S Association Fatehgarh Sahib, Chemist Association, Lab Association, Nursing Association, Dental Association, ਸਾਰੇ ਅਸੀਂ ਇਕੱਠੇ ਹੋਏ ਹਾਂ, ਨਿੰਮਾ ਵਾਲੇ ਇਕੱਠੇ ਹੋਏ ਹਾਂ। ਅਸੀਂ ਇੱਥੇ ਇਕੱਠੇ ਹੋ ਕੇ ਅਸੀਂ ਇੱਕ ਸੁਰ ਦੇ ਵਿੱਚ ਇਹ ਨਾਅਰਾ ਦੇ ਰਹੇ ਹਾਂ ਤੇ ਪ੍ਰਸ਼ਾਸਨ ਨੂੰ ਦੱਸ ਰਹੇ ਹਾਂ ਕਿ ਸਾਡੀਆਂ ਮੰਗਾਂ ਤੁਸੀਂ ਸਵੀਕਾਰ ਕਰ ਲਓ ਤੇ ਉਹਨਾਂ ਖਿਲਾਫ, ਦੋਸ਼ੀਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਹਸਪਤਾਲ ਵਿੱਚ ਡਾਕਟਰਾਂ ਦਾ ਰੋਸ ਪ੍ਰਦਰਸ਼ਨ ਲਗਾਤਾਰ ਜਾਰੀ ਹੈ। ਡਾਕਟਰਾਂ ਦਾ ਕਹਿਣਾ ਹੈ ਕਿ ਜਦੋਂ ਤੱਕ ਮ੍ਰਿਤਕਾਂ ਨੂੰ ਇਨਸਾਫ ਨਹੀਂ ਮਿਲ ਜਾਂਦਾ, ਉਹਨਾਂ ਦੀ ਸੁਰੱਖਿਆ ਨੂੰ ਯਕੀਨੀ ਨਹੀਂ ਬਣਾਇਆ ਜਾਂਦਾ, ਉਹਨਾਂ ਦਾ ਧਰਨਾ ਲਗਾਤਾਰ ਜਾਰੀ ਰਹੇਗਾ। ਉਹਨਾਂ ਕਿਹਾ ਹੈ ਕਿ ਡਾਕਟਰ ਸੜਕਾਂ ਤੇ ਉਤਰ ਆਏ ਨੇ ਕਿਸੇ ਦਾ ਇਨਸਾਫ ਲੈਣ ਦੇ ਲਈ, ਪਰ ਸਰਕਾਰਾਂ ਵੱਲੋਂ ਇਨਸਾਫ ਨਹੀਂ ਦਿੱਤਾ ਜਾ ਰਿਹਾ। ਉਹਨਾਂ ਦਾ ਕਹਿਣਾ ਹੈ ਕਿ ਜਦੋਂ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲਦਾ, ਉਹਨਾਂ ਦੀ ਸੁਰੱਖਿਆ ਨੂੰ ਯਕੀਨੀ ਨਹੀਂ ਬਣਾਇਆ ਜਾਂਦਾ, ਇਹ ਧਰਨਾ ਪ੍ਰਦਰਸ਼ਨ ਲਗਾਤਾਰ ਜਾਰੀ ਰਹੇਗਾ। ਸੰਗਰੂਰ ਵਿੱਚ ਵੀ ਇੰਡੀਅਨ ਮੈਡੀਕਲ ਐਸੋਸੀਏਸ਼ਨ ਤੇ ਸਰਕਾਰੀ ਤੇ ਪ੍ਰਾਈਵੇਟ ਡਾਕਟਰਾਂ ਨੇ ਇੱਕ ਦਿਨ ਦਾ ਬੰਦ ਕੀਤਾ ਹੈ। ਪੱਛਮੀ ਬੰਗਾਲ ਦੇ ਵਿੱਚ ਇੱਕ ਡਾਕਟਰ ਨਾਲ ਜਬਰ ਜਨਾਹ ਦੇ ਮਾਮਲੇ ਤੋਂ ਬਾਅਦ ਉਸ ਦੀ ਹੱਤਿਆ ਦੇ ਵਿੱਚ ਪੂਰੇ ਭਾਰਤ ਦੇ ਡਾਕਟਰ ਇਨਸਾਫ ਦੀ ਮੰਗ ਕਰ ਰਹੇ ਨੇ। ਇਸ ਧਰਨੇ ਵਿੱਚ ਜ਼ਿਲ੍ਹਾ ਸੰਗਰੂਰ ਦੇ ਆੜ੍ਹਤੀ ਐਸੋਸੀਏਸ਼ਨ ਤੇ ਬਾਰ ਕੌਂਸਲ ਦੇ ਮੁੱਖ ਅਹੁਦੇਦਾਰ ਵੀ ਸ਼ਾਮਿਲ ਹੋਏ। ਡਾਕਟਰਾਂ ਨੇ ਮੀਡੀਆ ਨਾਲ ਗੱਲ ਕਰਦੇ ਕਿਹਾ ਕਿ ਜਿਸ ਤਰ੍ਹਾਂ ਡਾਕਟਰ ਨਾਲ ਘਿਨਾਉਣਾ ਕੰਮ ਹੋਣ ਤੋਂ ਬਾਅਦ ਉਸ ਦਾ ਕਤਲ ਹੋਇਆ, ਉਸ ਦੇ ਨਾਲ ਉਹਨਾਂ ਦੀ ਸਰਕਾਰ ਤੋਂ ਮੰਗ ਹੈ ਕਿ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ।
ਸਾਡੀ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਅੱਜ ਆਈਐਮਏ ਦੀ ਨੈਸ਼ਨਲ ਕਾਲ ਹੈ ਸਟ੍ਰਾਈਕ ਦੇ ਰਿਗਾਰਡਿੰਗ, ਜਿਹੜਾ ਕਿ ਵੈਸਟ ਬੰਗਾਲ ਦੇ ਵਿੱਚ ਕਲਕੱਤੇ ਦੇ ਵਿੱਚ ਲੇਡੀ ਡਾਕਟਰ ਨਾਲ ਜਿਹੜਾ ਘਿਨੌਣਾ ਅਪਰਾਧ ਤੋਂ ਬਾਅਦ ਮਰਡਰ ਹੋਇਆ ਜਿਹੜਾ, ਉਹਦੇ ਰਿਗਾਰਡਿੰਗ ਸਾਡੀਆਂ ਮੇਨ ਡਿਮਾਂਡ ਤਾਂ ਆਈਐਮਏ ਵੱਲੋਂ ਡਿਮਾਂਡ ਇਹ ਹੈ ਕਿ ਕੁਝ ਕੁ ਸੈਂਟਰ ਸਰਕਾਰ ਦੀਆਂ ਡਿਮਾਂਡਾਂ ਨੇ, ਕੁਝ ਸੂਬਾ ਪੱਛਮ ਬੰਗਾਲ ਸਰਕਾਰ ਵੱਲੋਂ ਡਿਮਾਂਡਸ ਨੇ। ਪਹਿਲਾਂ ਤਾਂ ਪੱਛਮੀ ਬੰਗਾਲ ਸਰਕਾਰ ਤੋਂ ਅਸੀਂ ਮੰਗਦੇ ਹਾਂ ਕਿ ਜਿਹੜੀ ਵੀ ਇਸ ਚੀਜ਼ ਦੀ ਜਿਹੜਾ ਵੀ ਘਿਨਾਉਣਾ ਅਪਰਾਧ ਹੋਇਆ, ਉਹਦੀ ਪੁੱਛ ਪੜਤਾਲ, ਇਨਕੁਆਇਰੀ, ਡੀਪ ਇਨਕੁਆਇਰੀ ਕਰਕੇ ਜਿਹੜੇ ਵੀ ਦੋਸ਼ੀ ਨੇ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ। ਹੁਣ ਤਾਂ ਖੈਰ ਉਹ ਮਾਮਲਾ ਸੀਬੀਆਈ ਨੂੰ ਪਹੁੰਚ ਗਿਆ, ਤਾਂ ਸੀਬੀਆਈ ਇਹ ਕਰੇ। ਦੂਸਰੀ ਸਾਡੀ ਡਿਮਾਂਡ ਇਹ ਹੈ ਕਿ ਵੈਸਟ ਬੰਗਾਲ ਸਰਕਾਰ ਇਹ ਦੱਸੇ ਕਿ ਰਿਸਪੌਂਸਿਬਿਲਟੀ ਫਿਕਸ ਕਰੇ ਵੀ ਜਿਹੜੇ ਕਾਰਨਾਂ ਕਰਕੇ ਇਹ ਘਿਨਾਉਣਾ ਅਪਰਾਧ ਹੋਇਆ, ਕਿਸੇ ਦਾ ਲੈਪਸ ਹੋਇਆ, ਉਹ ਬੰਦਾ ਰਿਸਪੌਂਸਿਬਿਲਟੀ ਫਿਕਸ ਕਰਕੇ ਉਹਨੂੰ ਸਜ਼ਾ ਦਿੱਤੀ ਜਾਵੇ।
ਕਲਕੱਤਾ ਵਿੱਚ ਮਹਿਲਾ ਡਾਕਟਰ ਨਾਲ ਕਤਲ ਤੇ ਜਬਰ ਜਨਾਹ ਦੀ ਘਟਨਾ ਤੋਂ ਬਾਅਦ ਦੇਸ਼ ਭਰ ਦੇ ਡਾਕਟਰਾਂ 'ਚ ਰੋਸ ਦਾ ਮਾਹੌਲ ਹੈ, ਜਿਸ ਨੂੰ ਲੈ ਕੇ ਡਾਕਟਰ ਹੜਤਾਲ ਤੇ ਨੇ। ਇਸੇ ਧਰਨੇ ਦਾ ਹਿੱਸਾ ਬਣੀ ਇੱਕ ਡਾਕਟਰ ਨੂੰ ਕਲਕੱਤਾ ਪੁਲਿਸ ਨੇ ਜਬਰਨ ਹਿਰਾਸਤ ਵਿੱਚ ਲੈ ਲਿਆ, ਜੋ ਉਸ ਧਰਨੇ ਤੋਂ ਪੁਲਿਸ ਉਹਨਾਂ ਨੂੰ ਚੁੱਕ ਕੇ ਥਾਣੇ ਲੈ ਗਈ, ਜਿਸ ਨੂੰ ਲੈ ਕੇ ਪੀੜਤਾ ਨੇ ਕਲਕੱਤਾ ਪੁਲਿਸ ਦੀ ਇਸ ਕਾਰਵਾਈ ਦਾ ਵਿਰੋਧ ਕੀਤਾ। ਪੀੜਤਾ ਦਾ ਕਹਿਣਾ ਸੀ ਕਿ ਧਰਨੇ ਤਾਂ ਮੁੱਖ ਮੰਤਰੀ ਮਮਤਾ ਬੈਨਰਜੀ ਵੀ ਬੈਠੇ ਸੀ, ਪਰ ਉਹਨਾਂ ਨੂੰ ਗ੍ਰਿਫਤਾਰ ਆਖਿਰ ਕਿਉਂ ਨਹੀਂ ਕੀਤਾ ਗਿਆ। ਬਿਹਾਰ ਦੇ ਭਾਗਲਪੁਰ ਜ਼ਿਲ੍ਹੇ ਦੇ ਸੁਲਤਾਨਗੰਜ ਚ ਅਗਵਾਨੀ ਪੁਲ ਦਾ ਆਪਣੀ ਸਲੈਬ ਤੇ ਪਿੱਲਰ ਸਮੇਤ ਗੰਗਾ ਨਦੀ ਵਿੱਚ ਡਿੱਗ ਪਿਆ। ਸਥਾਨਕ ਲੋਕਾਂ ਨੇ ਦੱਸਿਆ ਕਿ ਪੁਲ ਤੀਜੀ ਵਾਰ ਡਿੱਗਿਆ, ਇਸ ਦੇ ਬਾਵਜੂਦ ਨਿਰਪੱਖ ਜਾਂਚ ਨਹੀਂ ਹੋ ਰਹੀ। ਹੜ੍ਹ ਤੇ ਗੰਗਾ ਨਦੀ ਦੇ ਤੇਜ਼ ਵਹਾਅ ਕਾਰਨ ਪਿੱਲਰ ਨੰਬਰ ਨੌਂ ਦੇ ਉੱਪਰਲੇ ਢਾਂਚੇ ਦਾ ਕੁਝ ਹਿੱਸਾ ਅਚਾਨਕ ਢਹਿ ਗਿਆ ਤੇ ਪਾਣੀ ਵਿੱਚ ਡੁੱਬ ਗਿਆ। ਜਦੋਂ ਢਾਂਚਾ ਪਾਣੀ 'ਚ ਡਿੱਗਿਆ ਤਾਂ ਲੋਕ ਉੱਥੇ ਪਹੁੰਚ ਗਏ। ਲੋਕਾਂ ਨੇ ਦੱਸਿਆ ਕਿ ਇਹ ਪੁਲ ਮੁੜ ਤੋਂ ਡਿੱਗ ਪਿਆ। ਅਸਲ ਵਿੱਚ ਪੁਲ ਡਿੱਗਣ ਦੀ ਘਟਨਾ ਬਿਲਡਿੰਗ ਵਿਭਾਗ ਵਿੱਚ ਫੈਲੇ ਭ੍ਰਿਸ਼ਟਾਚਾਰ ਨੂੰ ਦਰਸਾਉਂਦੀ ਹੈ। ਪੁਲ ਡਿੱਗਣ ਦੀ ਘਟਨਾ ਉਸਾਰੀ ਦੇ ਕੰਮ ਵਿੱਚ ਘਟੀਆ ਗੁਣਵੱਤਾ ਵਾਲੀ ਸਮੱਗਰੀ ਦੀ ਵਰਤੋਂ ਤੇ ਜ਼ਮੀਨ ਦੀ ਜਾਂਚ ਵਿੱਚ ਬੇਨਿਯਮੀਆਂ ਨੂੰ ਉਜਾਗਰ ਕਰਦੀ ਹੈ ਤੇ ਅਜਿਹੀ ਘਟਨਾ ਬਿਹਾਰ ਦੀ ਸਰਕਾਰੀ ਪ੍ਰਣਾਲੀ ਤੇ ਵੀ ਸਵਾਲੀਆ ਨਿਸ਼ਾਨ ਲਗਾ ਰਹੀ ਹੈ। ਡਿਪਟੀ ਕਮਿਸ਼ਨਰ ਵਿਸ਼ੇਸ਼ ਸਰੰਗਲ ਦਾ ਮੋਗਾ ਵਿਖੇ ਤਬਾਦਲਾ ਹੋਣ ਤੋਂ ਬਾਅਦ ਦੋ ਹਜ਼ਾਰ ਪੰਦਰਾਂ ਬੈਚ ਦੇ ਆਈਏਐਸ ਤੇ ਨਵਨਿਯੁਕਤ ਡਿਪਟੀ ਕਮਿਸ਼ਨਰ ਉਮਾ ਸ਼ੰਕਰ ਗੁਪਤਾ ਨੇ ਗੁਰਦਾਸਪੁਰ ਵਿਖੇ ਰਸਮੀ ਤੌਰ ਤੇ ਅਹੁਦਾ ਸੰਭਾਲਿਆ। ਇਸ ਤੋਂ ਪਹਿਲਾਂ ਉਹ ਚੰਡੀਗੜ੍ਹ ਵਿਖੇ ਵੱਖ-ਵੱਖ ਵਿਭਾਗਾਂ ਵਿੱਚ ਅਹੁਦਿਆਂ ਤੇ ਸੇਵਾਵਾਂ ਨਿਭਾ ਚੁੱਕੇ ਨੇ। ਉਹਨਾਂ ਕਿਹਾ ਕਿ ਹਲਕਾ ਡੇਰਾ ਬਾਬਾ ਨਾਨਕ 'ਚ ਹੋ ਰਹੀਆਂ ਉਪਚੋਣਾਂ ਨਿਰਪੱਖ ਤੇ ਬਿਨਾਂ ਪੱਖਪਾਤ ਤੋਂ ਕਰਵਾਇਆ ਜਾਵੇਗਾ। ਗੁਰਦਾਸਪੁਰ ਦੇ ਸਿਵਲ ਹਸਪਤਾਲ ਵਿਖੇ ਤੇਰਾਂ ਕਰੋੜ ਰੁਪਏ ਦੀ ਲਾਗਤ ਨਾਲ ਬਣ ਰਹੀ ਕ੍ਰਿਟੀਕਲ ਕੇਅਰ ਵਿੱਚ ਠੇਕੇਦਾਰ ਵੱਲੋਂ ਲਗਾਏ ਜਾ ਰਹੇ ਘਟੀਆ ਮਟੀਰੀਅਲ ਦਾ ਸੋਸ਼ਲ ਮੀਡੀਆ ਰਾਹੀਂ ਪੀਡਬਲਯੂਡੀ ਵਿਭਾਗ ਨੂੰ ਪਤਾ ਲੱਗਣ ਤੋਂ ਬਾਅਦ ਪ੍ਰੋਜੈਕਟ ਤੇ ਕੰਮ ਕਰ ਰਹੇ ਪਹਿਲੇ ਜੇਈ ਨੂੰ ਬਦਲ ਕੇ ਨਵੇਂ ਜੇਈ ਲਖਬੀਰ ਸਿੰਘ ਨੂੰ ਲਗਾ ਕੇ ਨੀਹਾਂ ਚੋਂ ਮਾੜੀ ਇੱਟ ਪੁਟਵਾਈ ਗਈ। ਉਹਨਾਂ ਕਿਹਾ ਕਿ ਆਪ ਸਰਕਾਰ ਦੀਆਂ ਹਦਾਇਤਾਂ ਤਹਿਤ ਇਮਾਰਤ ਵਿੱਚ ਕੋਈ ਵੀ ਮਾੜਾ ਮਟੀਰੀਅਲ ਨਹੀਂ ਲੱਗਣ ਦਿੱਤਾ ਜਾਏਗਾ ਤੇ ਪੰਜਾਬ ਸਰਕਾਰ ਦੀਆਂ ਜੋ ਵੀ ਗਾਈਡਲਾਈਨਸ ਨੇ ਉਹਨਾਂ ਮੁਤਾਬਿਕ ਹੀ ਕੰਮ ਕੀਤਾ ਜਾਏਗਾ।
Doctor B D Sachdeva memorial welfare society ਵੱਲੋਂ ਸ਼ੁਰੂ ਕੀਤੀ ਗਈ ਰੁੱਖ ਲਗਾਓ ਇਨਾਮ ਪਾਓ ਮੁਹਿੰਮ ਤਹਿਤ ਵਿਸ਼ੇਸ਼ ਇਨਾਮ ਵੰਡ ਸਮਾਰੋਹ ਦਾ ਆਯੋਜਨ ਕੀਤਾ ਗਿਆ। ਇਸ ਮੁਹਿੰਮ ਦਾ ਮਕਸਦ ਲੋਕਾਂ ਨੂੰ ਵਾਤਾਵਰਣ ਦੀ ਰੱਖਿਆ ਲਈ ਰੁੱਖ ਲਗਾਉਣ ਪ੍ਰਤੀ ਪ੍ਰੇਰਿਤ ਕਰਨਾ ਸੀ। ਸਮਾਰੋਹ ਦੌਰਾਨ ਬੱਚਿਆਂ ਵੱਲੋਂ ਡਾਂਸ ਪੇਸ਼ ਕੀਤਾ ਗਿਆ ਤੇ ਲਿਟਲ ਫਲਾਵਰ ਚੈਰੀਟੇਬਲ ਸੁਸਾਇਟੀ ਦੀਆਂ ਮਹਿਲਾਵਾਂ ਵੱਲੋਂ ਨਸ਼ਿਆਂ ਪ੍ਰਤੀ ਸਕਿਟ ਵੀ ਪੇਸ਼ ਕੀਤੀ ਗਈ। ਸਮਾਰੋਹ ਦੌਰਾਨ ਡਾਂਸ ਤੇ ਨਸ਼ਿਆਂ ਪ੍ਰਤੀ ਸਕਿਟ ਪੇਸ਼ ਕਰਨ ਵਾਲੇ ਬੱਚਿਆਂ ਤੇ ਮਹਿਲਾਵਾਂ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਰੁੱਖ ਲਗਾ ਕੇ ਤੇ ਫੋਟੋ ਭੇਜਣ ਵਾਲੇ ਲੋਕਾਂ ਤੇ ਜ਼ਿਲ੍ਹਾ ਇਲੈਕਟ੍ਰੋਨਿਕ ਤੇ ਪ੍ਰਿੰਟ ਮੀਡੀਆ ਐਸੋਸੀਏਸ਼ਨ ਫਾਜ਼ਿਲਕਾ ਦੇ ਪੱਤਰਕਾਰਾਂ ਨੂੰ ਵੀ ਸੁਸਾਇਟੀ ਵੱਲੋਂ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ। ਸੁਸਾਇਟੀ ਦੇ ਚੇਅਰਮੈਨ ਅਜੇ ਸਚਦੇਵਾ ਤੇ ਜਨਰਲ ਸਕੱਤਰ ਪੂਜਾ ਲੁਥਰਾ ਸਚਦੇਵਾ ਨੇ ਕਿਹਾ ਕਿ ਮੁਹਿੰਮ ਸਾਡੇ ਇਲਾਕੇ ਨੂੰ ਹਰਾ ਭਰਾ, ਸੁੰਦਰ ਤੇ ਸਹੀ ਅਰਥਾਂ ਵਿੱਚ ਸਿਹਤਮੰਦ ਬਣਾਉਣ ਦੀ ਦਿਸ਼ਾ ਵਿੱਚ ਇੱਕ ਮਹੱਤਵਪੂਰਨ ਕਦਮ ਸਾਬਿਤ ਹੋਵੇਗੀ। ਟਰੈਕਟਰਾਂ ਤੇ ਸਟੰਟ ਕਰਦੇ ਹੋਏ ਕਈ ਲੋਕ ਹਾਦਸਿਆਂ ਦਾ ਸ਼ਿਕਾਰ ਹੋ ਜਾਂਦੇ ਨੇ, ਪਰ ਫਿਰ ਵੀ ਲੋਕ ਸਟੰਟ ਕਰਨ ਤੋਂ ਗੁਰੇਜ਼ ਨਹੀਂ ਕਰਦੇ। ਅਜਿਹਾ ਇੱਕ ਮਾਮਲਾ ਗੁਰਦਾਸਪੁਰ ਦੇ ਨਵੇਂ ਬੱਸ ਸਟੈਂਡ ਤੇ ਸਾਹਮਣੇ ਆਇਆ, ਜਦੋਂ ਕੁਝ ਨੌਜਵਾਨ ਟਰੈਕਟਰ ਤੇ ਸਟੰਟ ਕਰ ਰਹੇ ਸਨ ਕਿ ਉਹਨਾਂ ਦਾ ਟਰੈਕਟਰ ਪਲਟ ਗਿਆ ਤੇ ਇਸ ਟਰੈਕਟਰ ਦੀ ਚਪੇਟ ਵਿੱਚ ਆਉਣ ਨਾਲ ਪ੍ਰਭਜੋਤ ਸਿੰਘ ਨਾਮਕ ਨੌਜਵਾਨ ਜ਼ਖਮੀ ਹੋ ਗਿਆ। ਸੂਚਨਾ ਮਿਲਦੇ ਹੀ ਸੜਕ ਸੁਰੱਖਿਆ ਫੋਰਸ ਦੇ ਕਰਮਚਾਰੀ ਗੱਡੀ ਸਮੇਤ ਮੌਕੇ ਤੇ ਪਹੁੰਚੇ ਤੇ ਜ਼ਖਮੀ ਨੌਜਵਾਨ ਨੂੰ ਇਲਾਜ ਲਈ ਗੁਰਦਾਸਪੁਰ ਦੇ ਇੱਕ ਨਿੱਜੀ ਹਸਪਤਾਲ ਪਹੁੰਚਾਇਆ ਗਿਆ।
ਵਾਇਰਲੈਸ ਕੰਟਰੋਲ ਰੂਮ ਤੋਂ ਸੂਚਨਾ ਮਿਲੀ ਵੀ ਅਹ, ਬੱਸ ਸਟੈਂਡ ਤੇ ਨਾ ਕੋਈ ਇੰਸੀਡੈਂਸ ਹੋ ਗਿਆ, ਕੋਈ ਹਾਦਸਾ ਹੋ ਗਿਆ। ਉਹ ਅਸੀਂ ਆਏ ਆ ਤੇ ਨਾਲ ਹੀ ਐਂਬੂਲੈਂਸ ਨੂੰ ਵੀ ਫੋਨ ਕੀਤਾ ਲੋਕਾਂ ਦੇ, ਉਹ ਆ ਗਈ ਹੈ। ਉਹ ਬੰਦੇ ਦੇ ਜਿਹਦੇ ਸੱਟ ਲੱਗੀ ਆ, ਉਹ ਤੇ ਲੈ ਗਏ ਐਂਬੂਲੈਂਸ ਵਾਲੇ। ਤੇ ਇੱਥੇ ਟਰੈਕਟਰ ਖ- ਖੜਾ ਹੋਇਆ, ਉਹਦੇ ਤੇ ਉਹ ਸਟੰਟ ਕਰ ਰਹੇ ਸੀ। ਉਹਨੇ ਤਿੰਨ ਚਾਰ ਜਣੇ ਆ ਉਹਦੇ, ਉਹ ਹੀ ਕਹਿਣਗੇ ਵੀ ਸਾਡਾ ਵਾ ਬੰਦਾ, ਆਪਣਾ ਹੀ ਆ ਸਾਡਾ। ਉਹਨੂੰ ਉਹ ਸਿਵਲ ਹਸਪਤਾਲ ਲੈ ਗਏ ਨੇ। ਹੁਣ ਇਹ ਥਾਣੇ ਵਾਲੇ ਵੀ ਅਸੀਂ ਸੱਦ ਲਏ ਆ। ਹੁਣ ਦੇਖੋ ਅੱਗੇ ਜੇ ਤੇ ਕੋਈ ਕਾ- ਕਾਰਵਾਈ ਕਰਾਉਣੀ ਚਾਹਣਗੇ ਤੇ ਕਰ ਦੇਣਗੇ ਉਹ, ਨਹੀਂ ਤੇ ਹਾਂਜੀ, ਤਲਵਾਰ ਸੀ ਇੱਕ ਉਹਨਾਂ ਕੋਲੋਂ। ਉਹ ਕਹਿੰਦੇ ਅਸੀਂ ਸੇਫਟੀ ਵਾਸਤੇ ਗੰਨਾ ਖੜਨੀ ਆ ਤੇ ਉਹਦੀ ਸੇਫਟੀ ਵਾਸਤੇ ਰੱਖੀ ਹੈ। ਤੇ ਮੈਂ ਕਿਹਾ ਤੁਸੀਂ ਦਿਨੇ ਇਹਨੂੰ ਕਿਤੇ ਰੱਖ ਕੇ ਆਇਆ ਕਰੋ, ਰਾਤ ਨੂੰ ਜਦੋਂ ਕਿਤੇ ਤੁਹਾਨੂੰ ਸੇਫਟੀ ਚਾਹੀਦੀ ਹੈ ਤੇ ਇਹਨੂੰ ਨਾਲ ਇਹ ਥੋੜਾ ਵੀ ਹੁਣ ਜਮਾ- ਬਾਜ਼ਾਰ 'ਚ ਵੀ ਲਈ ਫਿਰਨੀ ਤੁਸੀਂ।
ਦਸੂਹਾ ਪੁਲਿਸ ਨੇ ਇਲਾਕੇ ਵਿੱਚ ਲੁੱਟ ਖੋਹ ਤੇ ਚੋਰੀ ਦੀਆਂ ਘਟਨਾਵਾਂ ਦੇ ਸਬੰਧ ਵਿੱਚ ਤਿੰਨ ਮੁਲਜ਼ਮਾਂ ਨੂੰ ਹਿਰਾਸਤ ਵਿੱਚ ਲਿਆ ਗਿਆ, ਜਦੋਂ ਕਿ ਉਹਨਾਂ ਦੇ ਇੱਕ ਸਾਥੀ ਸਾਹਿਲ ਨੂੰ ਗ੍ਰਿਫਤਾਰ ਕਰਨ ਲਈ ਛਾਪੇਮਾਰੀ ਜਾਰੀ ਹੈ। ਪੁਲਿਸ ਨੇ ਮੁਲਜ਼ਮਾਂ ਖਿਲਾਫ ਸੰਬੰਧਿਤ ਧਾਰਾਵਾਂ ਤਹਿਤ ਕੇਸ ਦਰਜ ਕੀਤਾ ਹੈ। ਮੁੱਢਲੀ ਪੁੱਛਗਿੱਛ ਵਿੱਚ ਮੁਲਜ਼ਮਾਂ ਨੇ ਇਲਾਕੇ 'ਚ ਵਾਪਰੀਆਂ ਕਈ ਵਾਰਦਾਤਾਂ ਨੂੰ ਅੰਜਾਮ ਦੇਣ ਦੀ ਗੱਲ ਕਬੂਲੀ ਹੈ। ਪੁਲਿਸ ਨੇ ਇਹਨਾਂ ਅਪਰਾਧਾਂ ਵਿੱਚ ਵਰਤੇ ਗਏ ਵਾਹਨਾਂ ਸਮੇਤ ਪੈਸੇ ਤੇ ਹੋਰ ਸਮਾਨ ਵੀ ਬਰਾਮਦ ਕੀਤਾ।
ਸਰਹੰਦ ਪੁਲਿਸ ਵੱਲੋਂ ਮੰਡੀ ਗੋਬਿੰਦਗੜ੍ਹ ਵਿਖੇ ਸਪੈਸ਼ਲ ਕੀਤੀ ਗਈ ਨਾਕਾਬੰਦੀ ਦੌਰਾਨ ਵੱਡੀ ਉਪਲਬਧੀ ਹਾਸਲ ਕਰਦੇ ਹੋਏ ਅੱਧਾ ਕਿਲੋ ਤੋਂ ਵੱਧ ਯਾਨੀ ਕਿ ਪੰਜ ਸੌ ਗਿਆਰਾਂ ਗ੍ਰਾਮ ਹੈਰੋਇਨ ਬਰਾਮਦ ਕਰਨ ਵਿੱਚ ਸਫਲਤਾ ਹਾਸਲ ਕੀਤੀ ਗਈ ਹੈ। ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦੇ ਐਸਪੀਡੀ ਫਤਿਹਗੜ੍ਹ ਸਾਹਿਬ ਰਾਗੇਸ਼ ਯਾਦਵ ਨੇ ਦੱਸਿਆ ਕਿ ਸੀਆਈਏ ਸਟਾਫ ਸਰਹੰਦ ਦੇ ਇੰਚਾਰਜ ਇੰਸਪੈਕਟਰ ਆਕਾਸ਼ ਦੱਤ ਅਤੇ ਉਹਨਾਂ ਦੀ ਟੀਮ ਵੱਲੋਂ ਮੰਡੀ ਗੋਬਿੰਦਗੜ੍ਹ ਵਿਖੇ ਕੀਤੀ ਗਈ ਨਾਕਾਬੰਦੀ ਦੌਰਾਨ ਲੁਧਿਆਣਾ ਸਾਈਡ ਤੋਂ ਬਿਨਾਂ ਨੰਬਰ ਤੋਂ ਆ ਰਹੀ ਫੋਰਡ ਫਿਗੋ ਕਾਰ ਨੂੰ ਸ਼ੱਕ ਦੇ ਆਧਾਰ ਤੇ ਰੋਕ ਕੇ ਜਦੋਂ ਉਹਦੀ ਤਲਾਸ਼ੀ ਲਈ ਗਈ ਤੇ ਦੌਰਾਨੇ ਤਲਾਸ਼ੀ ਕਾਰ 'ਚ ਸਵਾਰ ਕੁਲਦੀਪ ਸਿੰਘ ਪਿੰਡ ਖਾਨਪੁਰ ਜ਼ਿਲ੍ਹਾ ਲੁਧਿਆਣਾ ਤੇ ਚਮਨਜੀਤ ਸਿੰਘ ਵਾਸੀ ਪਿੰਡ ਲੋਹਾਰਾ ਜ਼ਿਲ੍ਹਾ ਲੁਧਿਆਣਾ ਨੂੰ ਕਾਬੂ ਕਰਕੇ ਉਹਨਾਂ ਪਾਸੋਂ ਹੈਰੋਇਨ ਬਰਾਮਦ ਹੋਈ, ਜਿਸ ਦੇ ਦੋਸ਼ੀਆਂ ਵਿਰੁੱਧ ਥਾਣਾ ਗੋਬਿੰਦਗੜ੍ਹ ਵਿੱਚ ਮੁਕੱਦਮਾ ਰਜਿਸਟਰ ਕੀਤਾ ਗਿਆ। ਦੋਵੇਂ ਦੋਸ਼ੀ ਆਪਸ 'ਚ ਮਾਮੇ ਭੂਆ ਦੇ ਲੜਕੇ ਨੇ। ਮੁਲਜ਼ਮਾਂ ਨੂੰ ਪੇਸ਼ ਅਦਾਲਤ ਵਿੱਚ ਕਰਕੇ ਉਹਨਾਂ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ। ਜ਼ਿਲ੍ਹਾ ਹੁਸ਼ਿਆਰਪੁਰ ਦੇ ਬਲਾਕ ਕੁੜਮੁੜ ਟਾਂਡਾ ਅਧੀਨ ਪੈਂਦੇ ਅੱਡਾ ਚੋਲਾਂਗ ਵਿਖੇ ਲੋਕਾਂ ਵੱਲੋਂ ਖਰੀਦੀ ਗਈ ਪੁੱਡਾ ਅਪਰੂਵ ਕਲੋਨੀ 'ਚ ਪਲਾਟਾਂ ਤੇ ਨਿਹੰਗ ਸਿੰਘਾਂ ਵੱਲੋਂ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਲੋਕਾਂ ਨੂੰ ਜਬਰੀ ਪਲਾਟ ਖਾਲੀ ਕਰਨ ਦੀ ਕੋਸ਼ਿਸ਼ ਕਰ ਰਹੇ ਵਿਅਕਤੀਆਂ ਤੇ ਕਾਰਵਾਈ ਨਾ ਕਰਨ ਤੇ ਲੋਕਾਂ ਨੇ ਥਾਣੇ ਦੇ ਅੰਦਰ ਕਿਸਾਨ ਜਥੇਬੰਦੀਆਂ ਦੀ ਮਦਦ ਨਾਲ ਧਰਨਾ ਲਾਇਆ ਤੇ ਪੰਜਾਬ ਪੁਲਿਸ ਤੇ ਸੂਬਾ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ। ਵੱਖ-ਵੱਖ ਪੀੜਤਾਂ ਨੇ ਪਲਾਟਾਂ 'ਚ ਆਏ ਨਿਹੰਗ ਸਿੰਘਾਂ ਦੀ ਵੀਡੀਓ ਵੀ ਪੁਲਿਸ ਤੇ ਪੱਤਰਕਾਰਾਂ ਨੂੰ ਮੁਹੱਈਆ ਕਰਾਈ ਤੇ ਕਿਹਾ ਕਿ ਉਹਨਾਂ ਨੂੰ ਕਈ ਵਾਰੀ ਨਿਹੰਗ ਸਿੰਘਾਂ ਵੱਲੋਂ ਆਪਣੇ ਹੀ ਪਲਾਟਾਂ 'ਚੋਂ ਬਾਹਰ ਕੱਢਣ ਲਈ ਯਤਨ ਕੀਤੇ ਗਏ ਤੇ ਉਹਨਾਂ ਨੂੰ ਧਮਕੀਆਂ ਵੀ ਦਿੱਤੀਆਂ ਗਈਆਂ ਨੇ, ਜਿਸ ਦੀ ਵੀਡੀਓ ਵੀ ਅਸੀਂ ਉੱਚ ਅਧਿਕਾਰੀਆਂ ਨੂੰ ਦਿੱਤੀ ਹੈ, ਪਰ ਫਿਰ ਵੀ ਉਹਨਾਂ ਦੀ ਸੁਣਵਾਈ ਨਹੀਂ ਹੋਈ। ਮਜਬੂਰੀ ਵਿੱਚ ਉਹਨਾਂ ਨੂੰ ਕਿਸਾਨ ਜਥੇਬੰਦੀਆਂ ਦਾ ਸਾਥ ਲੈ ਕੇ ਥਾਣੇ ਦੇ ਅੰਦਰ ਧਰਨਾ ਲਗਾਉਣਾ ਪਿਆ ਤੇ ਉਹਨਾਂ ਦਾ ਇਹ ਧਰਨਾ ਇਨਸਾਫ ਨਾ ਮਿਲਣ ਤੱਕ ਜਾਰੀ ਰਹੇਗਾ। ਹੁਣ ਨਜ਼ਰ ਮਾਰਦੇ ਹਾਂ ਅੱਜ ਦੇ ਮੌਸਮ ਦੇ ਹਾਲ ਦੇ ਵੱਲ। ਇਸ ਦੇ ਨਾਲ ਹੀ ਖਬਰਾਂ ਦਾ ਸਿਲਸਿਲਾ ਇੱਥੇ ਸਮਾਪਤ ਹੁੰਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਫਿਰ ਹਾਜ਼ਰ ਹੋਵਾਂਗੇ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।